ਹਾਂਜੀ, ਮੇਰਾ ਨਾਮ ਸਿਮਰਜੀਤ ਕੌਰ ਹੈ ਜੀ। ਸਾਰਿਆਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਵਿੰਦਰ ਕੌਰ, ਮੇਰੇ ਵੱਲੋਂ ਵੀ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਮੇਰਾ ਨਾਮ ਮਨਪ੍ਰੀਤ ਕੌਰ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ ਆ। ਪੰਦਰਾਂ ਦੇ ਵਿੱਚ ਕ੍ਰਿਸ਼ੀ ਵਿਗਿਆਨ ਕੇਂਦਰ ਸ੍ਰੀ ਮੁਕਤਸਰ ਸਾਹਿਬ ਤੋਂ ਸਾਡੇ ਪਿੰਡ ਆਵਾਜ਼ ਆਈ ਵੀ ਟ੍ਰੇਨਿੰਗ ਲਈ ਬੀਬੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਟ੍ਰੇਨਿੰਗ ਲਈ ਬੀਬੀਆਂ ਤਿਆਰ ਹੋ ਜੋ, ਇੱਥੋਂ ਲੈ ਕੇ ਜਾਣੀਆਂ। ਅਤੇ ਅਸੀਂ ਉਹ ਗੱਲ ਗੌਲੀ ਨਹੀਂ ਗੀ ਉਹਨਾਂ ਦੀ। ਇੱਕ ਸਾਲ ਸਾਡੇ ਆਉਂਦੇ ਰਹੇ ਵੀ ਛੇ ਛੇ ਮਹੀਨਿਆਂ ਤੋਂ, ਪੰਜ ਪੰਜ ਮਹੀਨਿਆਂ ਤੋਂ। ਪਰ ਸੋਲਾਂ ਦੇ ਵਿੱਚ ਸਾਡੇ ਜਿਹੜੇ ਆਦਮੀ ਸੀ ਪਿੰਡ ਦੇ, ਉਹ ਕ੍ਰਿਸ਼ੀ ਵਿਗਿਆਨ ਕੇਂਦਰ 'ਚੋਂ ਬੀਜ ਵਗੈਰਾ ਲਿਆਉਂਦੇ ਸੀ, ਡਾਕਟਰਾਂ ਨੂੰ ਮਿਲਦੇ ਸੀ। ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਬੀਬੀਆਂ ਨੂੰ ਟ੍ਰੇਨਿੰਗ ਦਿਵਾਓ, ਆਪਦੇ ਘਰ ਵਿੱਚ ਸ਼ੁੱਧ ਖਾਣਾ ਬਣਾਉਣਾ ਸਿੱਖਣ। ਅਤੇ ਫਿਰ ਅਸੀਂ ਦੋ ਹਜ਼ਾਰ ਸੋਲਾਂ ਦੇ ਵਿੱਚ ਟ੍ਰੇਨਿੰਗ ਸ਼ੁਰੂ ਕੀਤੀ। ਮੈਡਮ ਚਰਨਜੀਤ ਕੌਰ ਨੇ ਸਾਨੂੰ ਇਹ ਟ੍ਰੇਨਿੰਗ ਦਿੱਤੀ। ਅਚਾਰ, ਚਟਨੀਆਂ, ਮੁਰੱਬੇ, ਜੈਮ, ਸਾਰੇ ਕੁਛ ਦੀ ਟ੍ਰੇਨਿੰਗ ਅਸੀਂ ਪੰਜ ਪੰਜ ਦਿਨ ਦੀ ਟ੍ਰੇਨਿੰਗ ਲਈ। ਨਾਲ ਸਰਫ, ਵਿਮ ਅਤੇ ਕਲੀਨਰ, ਬਹੁਤ ਸਮਾਨ, ਬਹੁਤ ਜ਼ਿਆਦਾ ਪ੍ਰੋਡਕਟ ਬਣਾਉਣੇ ਸਿੱਖੇ।
ਵਾਰੀ ਅਸੀਂ ਥੋੜ੍ਹਾ ਥੋੜ੍ਹਾ ਆਪਦੇ ਵੀ ਘਰ ਵਾਸਤੇ ਵੀ ਬਣਾਇਆ ਜੀ। ਵੀ ਜਿਵੇਂ ਅਸੀਂ ਪਹਿਲਾਂ ਥੋੜ੍ਹਾ ਜਿਹਾ ਸਰਫ ਵੀ ਬਣਾਇਆ ਆਪਦੇ ਘਰ ਵਾਸਤੇ, ਫਿਰ ਜ਼ਿਆਦਾ ਮਾਤਰਾ 'ਚ ਬਣਾਉਣ ਲੱਗ ਗਏ। ਜਿਵੇਂ ਹੁਣ ਸ਼ਰਬਤ ਬਰਮੀ, ਜਲ ਜੀਰਾ, ਫਰੂਟੀ, ਇਹ ਥੋੜ੍ਹਾ ਥੋੜ੍ਹਾ ਸਮਾਨ ਅਸੀਂ ਬਣਾਇਆ ਪਹਿਲਾਂ ਘਰੇ ਜੀ। ਫਿਰ ਬਣਾ ਕੇ ਵੇਖਿਆ ਵੀ ਬਹੁਤ ਵਧੀਆ ਬਣਿਆ, ਫਿਰ ਅਸੀਂ ਥੋੜ੍ਹਾ ਥੋੜ੍ਹਾ ਜ਼ਿਆਦਾ ਵਧਾਉਂਦੇ ਗਏ ਜੀ।
ਹਾਂਜੀ, ਅਸੀਂ ਆਪਦੇ ਵੀ ਸਾਰੇ ਵੀ ਘਰਾਂ 'ਚ ਹੀ ਵੀ ਆਪੋ ਆਪਦੇ ਘਰਾਂ 'ਚ ਹੀ ਵਿਖਾਇਆ ਸਾਰਿਆਂ ਨੂੰ ਜੀ ਵੀ ਬਹੁਤ ਬਣੇ। ਪਰ ਪਿੰਡ 'ਚ ਵੀ ਅਸੀਂ ਦੱਸਿਆ ਜੀ, ਪਰ ਪਿੰਡ 'ਚੋਂ ਇੰਨਾ ਵਧੀਆ ਨਹੀਂ ਸਾਨੂੰ ਹੁੰਗਾਰਾ ਮਿਲਿਆ, ਪਰ ਸਾਨੂੰ ਰਿਸ਼ਤੇਦਾਰਾਂ ਨੇ ਵੀ ਬਹੁਤ ਜ਼ਿਆਦਾ ਵੀ ਦਿੱਤਾ ਸਾਨੂੰ ਸਾਥ ਸਾਡਾ ਜੀ।
ਰਿਸ਼ਤੇਦਾਰ ਸਾਡੇ ਤੋਂ ਵਧੀਆ,
ਹਾਂਜੀ।
ਸਾਡੇ ਰਿਸ਼ਤੇਦਾਰ ਬਹੁਤ ਖੁਸ਼ ਹੋ ਕੇ ਲੈਂਦੇ।
ਬਸ
ਜਿਹੜਾ ਇੱਕ ਵਾਰੀ ਇਹ ਲੈ ਜਾਂਦਾ ਸਾਡਾ ਸ਼ਰਬਤ ਬ੍ਰਹਮੀ ਸ਼ੇਕ, ਉਹ ਫਿਰ ਬਾਜ਼ਾਰ ਚੋਂ ਨਹੀਂ ਲੈਂਦਾ, ਦੁਬਾਰਾ ਮੰਗ ਕੇ ਸਾਡੇ ਕੋਲ।
ਅੱਛਾ ਜੀ।
ਅੰਬ ਦਾ ਜੂਸ ਬਣਾਉਂਦੇ ਹਾਂ ਜੀ, ਬ੍ਰਹਮੀ ਸ਼ੇਕ ਬਣਾਉਂਦੇ ਹਾਂ ਅਤੇ ਸ਼ਰਬਤ ਗੁਲਾਬ ਦਾ ਅਤੇ ਜਲ ਜੀਰਾ, ਇਹ ਚੀਜ਼ਾਂ ਤਿਆਰ ਕਰਦੇ ਹਾਂ ਗਰਮੀ 'ਚ ਤਾਂ ਜ਼ਿਆਦਾ। ਅਸੀਂ ਜਦੋਂ ਅਸੀਂ ਟ੍ਰੇਨਿੰਗ ਲਈ ਸੀ ਜੀ, ਟ੍ਰੇਨਿੰਗ ਦੇ ਵਿੱਚ ਬਾਅਦ 'ਚ ਅਸੀਂ ਲੁਧਿਆਣਾ ਵੀ ਟ੍ਰੇਨਿੰਗ ਲਈ ਯੂਨੀਵਰਸਿਟੀ 'ਚੋਂ। ਉੱਥੇ ਸਾਨੂੰ ਇਹਨਾਂ ਚੀਜ਼ਾਂ ਦੇ ਵਿੱਚ ਫਰਕ ਦੱਸਿਆ ਗਿਆ ਵੀ ਜਿਹੜਾ ਆਪਾਂ ਹੱਥੀਂ ਤਿਆਰ ਕਰਦੇ ਹਾਂ ਇਹਦੇ ਕੀ ਗੁਣ ਆ ਅਤੇ ਜਿਹੜਾ ਆਪਾਂ ਬਾਜ਼ਾਰ 'ਚੋਂ ਲੈ ਕੇ ਪੀਂਦੇ ਹਾਂ ਉਹਦੇ ਕੀ ਨੁਕਸਾਨ ਆ। ਅਸੀਂ ਹੁਣ ਇਹ ਜਾਣ ਚੁੱਕੇ ਹਾਂ, ਅਸੀਂ ਇਸੇ ਕਰਕੇ ਇਹ ਬਣਾਉਂਦੇ ਹਾਂ ਵੀ ਦੇਸੀ ਇੱਕ ਤਾਂ ਅਸੀਂ ਗੁਲਾਬ ਆਪਦਾ ਲਾ ਲਿਆ, ਹੁਣ ਅਸੀਂ ਘਰ ਦੀਆਂ ਦੇਸੀ ਗੁਲਾਬ ਦੀਆਂ ਪੱਤੀਆਂ ਤੋਂ ਸ਼ਰਬਤ ਤਿਆਰ ਕਰਦੇ ਹਾਂ। ਫਿਰ ਬ੍ਰਹਮੀ ਬੂਟੀ ਅਸੀਂ ਤਾਜ਼ੀ ਅੰਮ੍ਰਿਤਸਰ ਤੋਂ ਮੰਗਵਾਉਂਦੇ ਹਾਂ, ਇੱਥੇ ਆਪਣੇ ਹੁੰਦੀ ਨਹੀਂ ਉਹਦੀ ਖੇਤੀ। ਬ੍ਰਹਮੀ ਵੀ ਅਸੀਂ ਆਪਦੇ ਹੱਥੀਂ ਤਿਆਰ ਕਰਦੇ ਹਾਂ। ਬਾਕੀ ਜਿਹੜੇ ਬਾਜ਼ਾਰ ਵਾਲੇ ਪ੍ਰੋਡਕਟ ਆ ਉਹਨਾਂ ਦੇ ਵਿੱਚ ਜਿਵੇਂ ਸਕਰੀਨ ਪਾਤੀ, ਕੋਈ ਹੋਰ ਪ੍ਰਜੈਕਟਿਵ ਜ਼ਿਆਦਾ ਪਾਤਾ, ਕੈਮੀਕਲ ਇਹੋ ਜਿਹੇ ਪਾਤੇ ਕਿ ਬੱਚਿਆਂ ਦੀ ਸਿਹਤ ਵਾਸਤੇ, ਵੱਡਿਆਂ ਦੀ ਸਿਹਤ ਵਾਸਤੇ ਬਹੁਤ ਨੁਕਸਾਨ ਆ, ਕਿਉਂਕਿ ਦੁੱਧ ਵਾਲੀਆਂ ਚੀਜ਼ਾਂ ਤਾਂ ਜ਼ਿਆਦਾ ਲੋਕ ਬੱਚਿਆਂ ਨੂੰ ਹੀ ਪਿਆਉਂਦੇ ਆ ਅਤੇ ਫਿਰ ਇਹ ਸਿਹਤ ਦੇ ਤੌਰ 'ਤੇ ਵੇਖੀਏ ਤਾਂ ਬਹੁਤ ਗਲਤ ਆ। ਇਸ ਕਰਕੇ ਅਸੀਂ ਇਹ ਸ਼ੁੱਧ ਬਣਾਉਂਦੇ ਹਾਂ ਜੀ, ਪਿਓਰਟੀ ਇਹਦੇ ਵਿੱਚ, ਇੱਕ ਤਰ੍ਹਾਂ ਦਾ ਔਰਗੈਨਿਕ ਹੀ ਆ ਸਾਰਾ, ਵੀ ਇਹਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਮਿਲਾਵਟੀ ਚੀਜ਼ ਹੈ ਨਹੀਂ ਅਤੇ ਬਹੁਤ ਜਲਦੀ ਇਹ ਦੂਜਾ ਹਜ਼ਮ ਹੋ ਜਾਂਦਾ ਬੱਚਿਆਂ ਦੇ। ਬਾਕੀ ਇਹਦੇ ਫਾਇਦੇ ਬਹੁਤ ਆ ਜੀ, ਠੰਡਕ ਦਿੰਦੇ ਆ। ਜਿਵੇਂ ਇਹ ਬ੍ਰਹਮੀ ਆ, ਬ੍ਰਹਮੀ ਬੂਟੀ ਦੇ ਵਿੱਚ ਅਸੀਂ ਨਾਲ ਬਦਾਮ, ਮਗਜ਼, ਖਸਖਸ ਜਿਵੇਂ ਰਾਤ ਨੂੰ ਭਿਉਂ ਕੇ ਰੱਖਦੇ ਹਾਂ, ਸੁਬਾਹ ਉਹਨੂੰ ਪੀਸ ਕੇ ਜਿਵੇਂ ਇੱਕ ਧੰਦਿਆਈ ਹੁੰਦੀ ਆ ਉਸ ਤਰ੍ਹਾਂ ਅਸੀਂ ਇਹ ਤਿਆਰ ਹੋ ਜਾਂਦਾ। ਇਹ ਤਿੰਨ ਦਿਨਾਂ ਦਾ ਪ੍ਰੋਸੈਸ ਆ ਜੀ, ਤਿੰਨ ਦਿਨਾਂ 'ਚ ਤਿਆਰ ਕਰਦੇ ਹਾਂ। ਐ ਨਹੀਂ ਵੀ ਨਾਲ ਦੀ ਨਾਲ ਘੋਲੇ ਕੰਪਾਊਂਡ 'ਤੇ ਅਸੀਂ ਪਾ ਤੇ, ਅਸੀਂ ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਇਹੋ ਜਿਹੀ ਵਿੱਚ ਪਾਉਂਦੇ। ਅਤੇ ਇਹਦੇ 'ਚ ਫਰਕ ਤਾਂ ਜਿਹੜਾ ਗਾਹਕ ਲੈ ਜਾਂਦਾ ਪੀ ਕੇ ਦੱਸਦਾ ਵੀ ਇਹਦੇ 'ਚ ਕੀ ਫਰਕ ਆ ਬਾਜ਼ਾਰ ਵਾਲੇ ਨਾਲੋਂ। ਰੇਟ ਜ਼ਰੂਰ ਸਾਡਾ ਜ਼ਿਆਦਾ, ਕਿਉਂਕਿ ਸਾਨੂੰ ਤਾਂ ਇੰਨਾ ਹਜੇ ਤੱਕ ਵੀ ਅਸੀਂ ਕੋਈ ਮਾਰਜਨ ਨਹੀਂ ਵਿੱਚੋਂ ਕੱਢਦੇ, ਵੀ ਬਹੁਤ ਠੀਕ ਰੇਟ 'ਤੇ ਵੇਚਦੇ ਹਾਂ, ਬਸ ਥੋੜ੍ਹਾ ਜਿਹਾ ਆਪਦੀ ਲੇਬਰ ਦਾ ਹੀ ਕੱਢਦੇ ਹਾਂ। ਕਰਦੇ ਹਾਂ ਸਾਫ਼ ਸੁਥਰੀ ਥਾਂ 'ਤੇ ਬੈਠ ਕੇ, ਕੋਈ ਵੀ ਅਸੀਂ ਕਿਸੇ 'ਤੇ ਸਾਨੂੰ ਯਕੀਨ ਨਹੀਂ ਵੀ ਅਗਲਾ ਸਫਾਈ ਰੱਖੂ ਕਿ ਨਾ ਰੱਖੂ, ਹੈ ਨਾ। ਅਤੇ ਹਜੇ ਤੱਕ ਤਾਂ ਅਸੀਂ ਆਪਦੇ ਘਰੇ ਤਿਆਰ ਕਰਦੇ ਹਾਂ ਆਪ, ਘਰ ਦੇ ਮੈਂਬਰ ਸਾਥ ਦਿੰਦੇ ਆ, ਸਾਰਾ ਸਾਰਾ ਪਰਿਵਾਰ ਲੱਗ ਜਾਂਦੇ ਆ। ਜਿਵੇਂ ਹੁਣ ਨਿੰਬੂ ਜੂਸ ਬਣਾਉਂਦੇ ਹਾਂ ਅਸੀਂ, ਉਹਦੇ ਵਿੱਚ ਨਿੰਬੂ ਨਿਚੋੜਦੇ ਹਾਂ ਹੱਥਾਂ ਨਾਲ ਅਤੇ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਆ, ਫਿਰ ਉਹ 'ਚ ਟਾਈਮ ਵੀ ਬਹੁਤ ਲੱਗਦਾ। ਅੰਬ ਆ ਜਿਵੇਂ ਪਹਿਲਾਂ ਲਿਆ ਕੇ ਛਿੱਲਣੇ ਪੈਂਦੇ ਆ, ਫਿਰ ਉਹਨਾਂ ਦੀ ਪਲਪ ਕੱਢਣੀ ਪੈਂਦੀ ਆ ਅਤੇ ਕੰਮ ਤਾਂ ਬਹੁਤ ਜ਼ਿਆਦਾ ਹੀ ਬਣ ਜਾਂਦਾ ਜੀ, ਪਰ ਸ਼ੁੱਧ ਹੈ, ਬਾਜ਼ਾਰ ਨਾਲੋਂ ਤਾਂ ਇਹਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ ਲੋਕ ਤਾਂ ਜਿਹੜੇ ਸਾਡੇ ਪੱਕੇ ਗਾਹਕ ਬਣ ਗਏ ਆ, ਉਹ ਤਾਂ ਟੁੱਟੇ ਨਹੀਂ, ਹੋਰ ਵੱਧਦੇ ਜਾਂਦੇ ਆ ਜਿਵੇਂ ਜਿਵੇਂ ਪਤਾ ਲੱਗਦਾ। ਇੰਨਾ ਵੀ ਸਾਡਾ ਥੋੜ੍ਹਾ ਜਿਹਾ ਪਤਾ ਘੱਟ ਲੋਕਾਂ ਨੂੰ ਆ, ਜਿਵੇਂ ਅਸੀਂ ਕੋਈ ਚੈਨਲ ਨਹੀਂ ਬਣਾਇਆ ਆਪਦਾ ਹੈ ਨਾ, ਮਸ਼ਹੂਰੀ ਨਹੀਂ ਕੀਤੀ, ਮੇਲਿਆਂ 'ਤੇ ਹੀ ਪਤਾ ਲੱਗਦਾ ਅਤੇ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਦਾ। ਬਾਕੀ ਜਿਨ੍ਹਾਂ ਨਾਲ ਸਾਡੀ ਜਾਣ ਪਛਾਣ ਆ, ਜਿਵੇਂ ਕੋਈ ਰਿਸ਼ਤੇਦਾਰ ਆ, ਗਾਂਹ ਉਹਨਾਂ ਦੇ, ਜਾਂ ਅਸੀਂ ਡਾਕਟਰਾਂ ਦੇ ਜਾਂਦੇ ਹਾਂ, ਡਾਕਟਰਾਂ ਨੂੰ ਵੀ ਇਹ ਦੱਸਦੇ ਹਾਂ, ਡਾਕਟਰ ਵੀ ਸਾਰੇ ਸਾਡਾ ਖਰੀਦਦੇ ਆ। ਅਤੇ ਬਾਕੀ ਹੋਰ ਜੋ ਵੀ ਇਹਨੂੰ ਵਰਤ ਲੈਂਦਾ, ਉਹ ਸਾਨੂੰ ਜ਼ਰੂਰ ਫਿਰ ਮੰਗ ਕਰਦੇ ਆ ਵੀ ਇਹ ਬਹੁਤ ਵਧੀਆ ਚੀਜ਼ ਆ, ਸਾਡੇ ਵਾਸਤੇ ਬਣਾਓ।
ਮੇਲਿਆਂ 'ਚ ਜਾ ਕੇ ਵੀਰ ਜੀ ਸਾਨੂੰ ਬਹੁਤ ਵਧੀਆ ਵੀ ਵੀ ਉੱਥੇ ਕਿਸਾਨ ਵੀਰ ਹੁੰਦੇ ਆ, ਉਹ ਵੀ ਆਖ ਦਿੰਦੇ ਵੀ ਨਹੀਂ ਅਸੀਂ ਵੀ ਸਾਥ ਦੇਵਾਂਗੇ ਤੁਹਾਡਾ, ਅਤੇ ਵੀ ਖਰੀਦਦੇ ਵੀ ਹੈ ਸਮਾਨ ਜੀ। ਕਈ ਹੁੰਦੇ ਵਿੱਚ ਸਵਾਲ ਜਵਾਬ ਵੀ ਬਹੁਤ ਕਰਦੇ ਆ, ਪਰ ਉਹਨਾਂ ਨੂੰ ਵੀ ਸਮਝਾਉਂਦੇ ਆ ਵੀ ਇਹ ਜਮਾਂ ਸ਼ੁੱਧ ਚੀਜ਼ ਹੈ, ਵੀ ਅਸੀਂ ਇੱਥੇ ਐਵੇਂ ਨਹੀਂ ਲੈ ਕੇ ਬੈਠੇ, ਵੀ ਇੱਥੇ ਸਿੱਖ ਕੇ ਅਸੀਂ ਵੀ ਆਪਦਾ ਸਮਾਨ ਲੈ ਕੇ ਬੈਠੇ ਹਾਂ। ਵੀ ਸਾਡਾ ਕੰਟੈਕਟ ਨੰਬਰ ਹੈ, ਤੁਸੀਂ ਜਦੋਂ ਮਰਜ਼ੀ ਫੋਨ ਕਰਕੇ ਜਦੋਂ ਮਰਜ਼ੀ ਵੇਖ ਸਕਦੇ ਹੋ ਸਾਨੂੰ। ਵੀ ਸਾਡਾ ਭੱਠੀਆਂ 'ਤੇ ਕੋਈ ਸਾਡੇ ਕੋਲ ਮਸ਼ੀਨਰੀ ਨਹੀਂ ਗੀ, ਵੀ ਨਾ ਕੋਈ ਸਾਨੂੰ ਕੋਈ ਸਰਕਾਰਾਂ ਵੱਲੋਂ ਹਜੇ ਕੋਈ ਮਦਦ ਮਿਲੀ ਹੈ। ਅਤੇ ਵੀ ਤੁਸੀਂ ਆ ਕੇ ਸਾਨੂੰ ਆਪਦਾ ਦੱਸ ਸਕਦੇ ਹੋ ਵੀ ਇੱਕ ਵਾਰੀ ਲੈ ਕੇ ਜਾਓ, ਪਤਾ ਲੱਗੂਗਾ ਪੀ ਕੇ, ਵੀ ਵਰਤੋਂਗੇ ਫੇਰ ਹੀ ਪਤਾ ਲੱਗੂਗਾ, ਊਂ ਨਹੀਂ ਪਤਾ ਲੱਗਦਾ ਜੀ।
ਇਹ ਜਿਵੇਂ ਦੁਕਾਨਾਂ 'ਤੇ ਹੁਣ ਰੱਖਦੇ ਆ, ਦੁਕਾਨਾਂ ਤੋਂ ਆਪਾਂ ਚੀਜ਼ ਚੱਕ ਲੈਂਦੇ ਹਾਂ ਅਤੇ ਵਰਤ ਲੈਂਦੇ ਹਾਂ, ਕਿਸੇ ਨੇ ਪੁੱਛਿਆ ਨਹੀਂ, ਉਹਨਾਂ ਨੂੰ ਪਤਾ ਨਹੀਂ ਵੀ ਬਣਾਉਂਦਾ ਕੌਣ ਆ, ਕਿਹੜੀ ਫੈਕਟਰੀ ਆ, ਕਿੱਥੋਂ ਆਉਂਦਾ, ਕੀ ਪੈਂਦਾ ਇਹਦੇ 'ਚ, ਕੋਈ ਸਵਾਲ ਜਵਾਬ ਨਹੀਂ ਕਰਦਾ। ਅਸੀਂ ਜਦੋਂ ਖੁਦ ਮੇਲਿਆਂ 'ਤੇ ਲੈ ਕੇ ਜਾਂਦੇ ਹਾਂ, ਅਸੀਂ ਆਪ ਖੜ੍ਹੇ ਹੁੰਦੇ ਹਾਂ, ਅਸੀਂ ਦੱਸਦੇ ਹਾਂ ਵੀ ਹੋਮਮੇਡ ਆ, ਇਹ ਸਾਡੇ ਹੱਥ ਦੀ ਬਣੀ ਚੀਜ਼ ਆ, ਫਿਰ ਸਾਨੂੰ ਬਹੁਤ ਜ਼ਿਆਦਾ ਸਵਾਲ ਜਵਾਬ ਕਰਦੇ ਆ। ਸਾਨੂੰ ਫਿਰ ਉਹ ਗੱਲਾਂ ਪੁੱਛਦੇ ਆ ਜਿਹੜੀਆਂ ਉਹਨਾਂ ਨੇ ਕਦੇ ਵੀ ਨਾ ਕਿਸੇ ਤੋਂ ਪੁੱਛੀਆਂ ਹੋਣ, ਇਹਨਾਂ ਦੇ ਵਿੱਚ ਕੀ ਪੈਂਦਾ, ਕਿਵੇਂ ਕਰਦੇ ਆ, ਫਿਰ ਤੁਸੀਂ ਮਸ਼ੀਨ ਨਾਲ ਕੱਢਦੇ ਆ ਕਿ ਹੱਥ ਨਾਲ ਕੱਢਦੇ ਆ, ਐਂ ਕਿੱਥੋਂ ਲਿਆਉਂਦੇ ਆ, ਆਹ ਚੀਜ਼ ਕਿੱਥੋਂ ਲਿ ਬਹੁਤ ਤਰ੍ਹਾਂ ਦੇ ਸਵਾਲਾਂ ਜਵਾਬਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ, ਹਰ ਕਿਸੇ ਨੂੰ ਸਾਨੂੰ ਸਮਝਾਉਣਾ ਪੈਂਦਾ। ਪਰ ਜਿਹੜੇ ਅੱਜ ਕੱਲ੍ਹ ਲੋਕਾਂ ਵਿੱਚ ਜਾਗਰੂਕਤਾ ਬਹੁਤ ਆ, ਪਰ ਜਿਹੜੇ ਲੋਕ ਪੜ੍ਹੇ ਲਿਖੇ ਆ, ਇਹ ਚੀਜ਼ ਸਮਝਦੇ ਆ ਚੰਗੇ ਮਾੜੇ ਦੀ ਪਰਖ, ਉਹ ਤਾਂ ਬਹੁਤ ਸਾਥ ਦਿੰਦੇ ਆ, ਖਰੀਦ ਕੇ ਵੀ ਲਿਜਾਂਦੇ ਆ। ਉਹ ਕਹਿੰਦੇ ਆ ਵੀ ਤੁਸੀਂ ਆਇਆ ਕਰੋ, ਸਾ ਤੁਸੀਂ ਆਪਦੀ ਦੁਕਾਨ ਖੋਲ੍ਹੋ ਕੋਈ ਸ਼ਹਿਰ, ਸਾਨੂੰ ਦੱਸੋ ਵੀ ਕਿੱਥੋਂ ਮਿਲ ਸਕਦਾ ਜਾਂ ਕਿਵੇਂ ਅਸੀਂ ਖਰੀਦ ਸਕਦੇ ਹਾਂ, ਇਸ ਤਰ੍ਹਾਂ ਦਾ ਕਰਦੇ ਆ ਜੀ ਮੰਗ।
ਨਹੀਂ ਖਰਾਬ ਇਹ ਹੁੰਦਾ ਨਹੀਂ, ਗੁਲਾਬ ਦਾ ਤਾਂ ਦੋ ਸਾਲ ਹੋ ਗਏ, ਖੁੱਲ੍ਹੀ ਬੋਤਲ ਵੀ ਨਹੀਂ ਖਰਾਬ ਹੁੰਦੀ।
ਅੱਛਾ ਜੀ।
ਦੂਸਰਾ ਫਰਿੱਜ 'ਚ ਰੱਖ ਲੈਂਦੇ ਹਾਂ, ਜਿਹੜਾ ਬਰਮੀ ਹੈ ਉਹਦੇ 'ਚ ਡਰਾਈ ਫਰੂਟ ਪੈਂਦਾ, ਉਹ ਖੋਲ੍ਹ ਕੇ ਬੋਤਲ, ਖੁੱਲ੍ਹੀ ਬੋਤਲ ਫਰਿੱਜ 'ਚ ਰੱਖਣੀ, ਬੰਦ ਬੋਤਲ ਨਹੀਂ ਖਰਾਬ ਹੁੰਦੀ।
ਅੱਛਾ ਜੀ।
ਅਸੀਂ ਬਣਾਉਂਦੇ ਵੀ ਉਹ
ਤੁਸੀਂ ਕੋਈ ਨਹੀਂ ਵਰਤਦੇ?
ਨਹੀਂ ਜੀ, ਜਿਹੜੀ ਖੰਡ ਬਣਾ ਖੰਡ ਦੀ ਚਾਸ਼ਨੀ ਬਣ ਗਈ ਜਦੋਂ, ਤੇ ਉਹਦੇ ਵਿੱਚ ਫਿਰ ਹੁੰਦੀ ਨਹੀਂ ਗੀ ਕੋਈ ਇਹੋ ਜਿਹੀ ਖਰਾਬ ਹੋਣ ਵਾਲੀ, ਚਾਂਸ ਰਹਿ ਨਹੀਂ ਜਾਂਦਾ, ਬਹੁਤ ਘੱਟ ਚਾਂਸ ਹੁੰਦੇ ਆ। ਜਿਵੇਂ ਫਰੂਟੀ ਬਣਦੀ ਆ, ਉਹਦੇ ਵਿੱਚ ਪਾਣੀ ਜ਼ਿਆਦਾ ਮਿਕਸ ਕਰਨਾ ਪੈਂਦਾ, ਉਹਦੇ ਵਿੱਚ ਸਾਨੂੰ ਮੁਸ਼ਕਲ ਆਉਂਦੀ ਹੈ, ਥੋੜ੍ਹਾ ਬਹੁਤ ਪਾਉਣਾ ਪੈਂਦਾ। ਜੇ ਲੰਬਾ ਸਮਾਂ ਅਗਲੇ ਸਾਲ ਤੱਕ ਵੱਧ ਜੇ ਜਿਹੜੀ, ਉਹਦੇ ਵਾਸਤੇ ਅਸੀਂ ਪਾਉਂਦੇ ਹਾਂ। ਜਿਹੜੀ ਜਿਵੇਂ ਹੁਣ ਸੀਜ਼ਨ 'ਚ ਹੁਣ ਤਿਆਰ ਕੀਤੀ, ਹੁਣ ਹੀ ਵਿਕ ਗਈ, ਉਹ 'ਚ ਕੋਈ ਲੋੜ ਨਹੀਂ। ਨਹੀਂ ਜੀ, ਇਹੋ ਜਿਹੀ ਸਾਨੂੰ ਕੋਈ ਮੁਸ਼ਕਲ ਨਹੀਂ ਆਈ ਹੁਣ ਤੱਕ। ਅਸੀਂ ਜਿੰਨੇ ਵੀ ਆਪਦੇ ਵੀ ਦਸ ਮੈਂਬਰ ਆ ਜਿਨ੍ਹਾਂ ਨੇ ਗਰੁੱਪ ਬਣਾਇਆ, ਯੂਨਾਈਟਿਡ ਵੂਮੈਨ ਗਰੁੱਪ ਆ ਸਾਡਾ, ਅਤੇ ਉਹ ਦਸ ਮੈਂਬਰਾਂ ਨੇ ਨਾਲ ਤਿਆਰ ਹੋਇਆ ਵਿਆ ਅਤੇ ਅਸੀਂ ਦਸੇ ਮੈਂਬਰ ਪੂਰੀ ਸਹਿਮਤੀ ਨਾਲ ਚੱਲਦੇ ਹਾਂ। ਅਸੀਂ ਇੱਕ ਦੂਜੇ 'ਤੇ ਇਹ ਵੀ ਕੋਈ ਸ਼ਿਕਾਇਤ ਨਹੀਂ ਕਰਦੇ ਵੀ ਤੂੰ ਇਹ ਗੱਲ ਕਿਉਂ ਕਹੀ ਜਾਂ ਕਿਵੇਂ ਕਿਹਨੂੰ ਜ਼ੁਬਾਨ ਫੜਾਤੀ, ਕਿੰਨਾ ਆਰਡਰ ਲੈ ਲਿਆ ਹੈ ਨਾ, ਆਪਣੇ ਤੋਂ ਬਣ ਨਹੀਂ ਸਕਣਾ, ਇਹੋ ਜਿਹੀ ਕੋਈ ਮੁਸ਼ਕਿਲ ਨਹੀਂ ਆਈ। ਇੱਕ ਹੀ ਜਣਾ ਗੱਲ ਕਰਿਆ ਆ, ਉਹਦੇ ਮਗਰ ਅਸੀਂ ਸਾਰਿਆਂ ਨੇ ਬਣਾ ਕੇ ਦੇਣੀ ਆ ਚੀਜ਼। ਕਰਦੇ ਹਾਂ। ਅੱਜ ਤੱਕ ਕਦੇ ਸਾਡੇ ਕੋਈ ਲੜਾਈ ਨਹੀਂ ਹੋਈ ਕਿਸੇ ਗੱਲ ਵਿੱਚ, ਸਾਰੇ ਸਹਿਮਤ ਆ। ਅਤੇ ਬਾਕੀ ਅਸੀਂ ਸਾਰਿਆਂ ਨੇ ਪਹਿਲਾਂ ਜਦ ਸਾਨੂੰ ਮੈਡਮ ਨੇ ਟ੍ਰੇਨਿੰਗ ਦਿੱਤੀ ਸੀ, ਮੈਡਮ ਨੇ ਇਹ ਸਿਖਾਇਆ ਸੀ ਵੀ ਤੁਸੀਂ ਜਿੱਥੇ ਵੀ ਸਾਂਝੀ ਥਾਂ 'ਤੇ ਕੰਮ ਕਰਨਾ, ਆਪਦੇ ਸਫਾਈ ਦਾ ਖਾਸ ਧਿਆਨ ਰੱਖਣਾ, ਕਿਸੇ ਨੇ ਇਹ ਨਹੀਂ ਵੇਖਣਾ ਵੀ ਉਹਨੇ ਵੱਧ ਕੰਮ ਕਰ ਲਿਆ, ਉਹਨੇ ਘੱਟ ਕਰ ਲਿਆ। ਅਸੀਂ ਸਵੇਰੇ ਆ ਕੇ ਆਪਣੇ ਹੱਥੀਂ ਆਪ ਹੀ ਉੱਥੇ ਝਾੜੂ ਪੋਚਾ, ਜਾਣ ਲੱਗਿਆ ਸਾਰੇ ਬਰਤਨ ਸਾਫ਼ ਕਰਕੇ ਢੱਕ ਕੇ ਫੇਰ ਜਾਣਾ, ਪੂਰਾ ਸਫਾਈ ਕਰਨੀ ਹੈ। ਕਿਸੇ ਨੇ ਕਿਸੇ ਨਾਲ ਇਹ ਨਹੀਂ ਕੀਤਾ ਵੀ ਜਾਂ ਕਈ ਬੀਬੀਆਂ ਹੁੰਦੀਆਂ ਵੀ ਕਿਸੇ ਨੂੰ ਕੋਈ ਬੈਕ ਪ੍ਰੋਬਲਮ ਆ, ਉਹ ਘੱਟ ਭਾਰ ਚੱਕ ਸਕਦੀ ਹੈ ਨਾ, ਅਤੇ ਅਸੀਂ ਇਹ ਵੀ ਨਹੀਂ ਕਦੇ ਵੇਖਿਆ। ਜਿਵੇਂ ਸਾਨੂੰ ਜਿਹਦਾ ਜਿਹਦਾ ਜਿਵੇਂ ਠੀਕ ਆਉਂਦਾ ਕਰੀ ਜਾਂਦੇ ਹਾਂ, ਕੋਈ ਲੜਾਈ ਝਗੜਾ ਨਹੀਂ ਹੁੰਦਾ ਜੀ।
ਜਿਵੇਂ ਅੱਜ
ਹਾਂਜੀ, ਇਹ ਤਾਂ ਸਾਨੂੰ ਬਹੁਤ ਜ਼ਿਆਦਾ ਮੁਸ਼ਕਲਾਂ ਆਈਆਂ, ਇਹ ਤਾਂ ਤੁਹਾਨੂੰ ਦੱਸ ਹੀ ਨਹੀਂ ਸਕਦੇ। ਪਹਿਲਾਂ ਜਿੰਨੇ ਵੀ ਸਾਨੂੰ ਪ੍ਰੋਡਕਟ ਬਣਾਉਣੇ ਸਿਖਾਏ ਸੀ, ਅਸੀਂ ਸਾਰੇ ਹੀ ਬਣਾ ਲਏ ਸ਼ੁਰੂ 'ਚ ਤਾਂ। ਪੇਸਟ, ਫੇਸ ਵਾਸ਼, ਕੋਈ ਚੀਜ਼ ਨਹੀਂ ਛੱਡੀ ਅਸੀਂ ਬਣਾਉਣ ਵੱਲੋਂ। ਜੈਮ, ਮੁਰੱਬੇ, ਕੈਂਡੀ, ਆਮਲੇ ਦੀ ਆਮਲਾ ਮੁਰੱਬਾ, ਆਮਲੇ ਦਾ ਅਚਾਰ, ਮਸਾਲੇ ਵਾਲਾ ਅਚਾਰ, ਨਿੰਬੂ ਦਾ ਮਿੱਠਾ ਅਚਾਰ, ਮਿਰਚ ਦਾ ਅਚਾਰ, ਅੰਬ ਦਾ ਅਚਾਰ, ਕਿਸੇ ਵੀ ਤਰ੍ਹਾਂ ਦੀ ਦੂਜੇ ਕੱਦੂ ਦੀ ਚਟਨੀ, ਕੱਚੇ ਅੰਬ ਦੀ ਚਟਨੀ, ਅਸੀਂ ਬਹੁਤ ਜ਼ਿਆਦਾ ਪ੍ਰੋਡਕਟ ਬਣਾਏ ਅਤੇ ਖਰਚ ਵੀ ਬਹੁਤ ਜ਼ਿਆਦਾ ਕੀਤਾ। ਪਰ ਜਦੋਂ ਸੇਲ ਨਾ ਹੋਣ ਕਰਕੇ ਉਹ ਸਾਡਾ ਫਿਰ ਖਰਾਬ ਵੀ ਹੋਇਆ, ਜਿਵੇਂ ਐਕਸਪਾਇਰ ਹੋ ਗਿਆ, ਵੀ ਇੰਨਾ ਸਾਂਭਣ ਨੂੰ ਵੀ ਥਾਂ ਨਹੀਂ ਹੁੰਦਾ, ਠੰਡੀ ਥਾਂ 'ਤੇ ਸਟੋਰ ਨਹੀਂ ਕੀਤਾ ਜਾ ਸਕਦਾ, ਅਤੇ ਉਹਦੇ ਵਿੱਚ ਅਸੀਂ ਘਾਟਾ ਵੀ ਬਹੁਤ ਖਾਧਾ। ਬਹੁਤ ਵਾਰੀ ਸਾਡੇ ਡਰੰਮਾਂ ਦੇ ਡਰੰਮ ਅੰਬ ਦਾ ਜਿਹੜਾ ਜੂਸ ਆ ਉਹ ਵੀ ਡੋਲ੍ਹਣਾ ਪੈਂਦਾ ਸੀ, ਬਰੰਮੀ ਵੀ ਸਾਡਾ ਖਰਾਬ ਹੋ ਜਾਂਦਾ ਸੀ। ਪਹਿਲਾਂ ਘੱਟ ਨੌਲੇਜ ਤੋਂ ਬਿਨਾਂ ਵੀ ਨੌਲੇਜ ਸਾਨੂੰ ਜ਼ਿਆਦਾ ਨਹੀਂ ਸੀ, ਪਾਣੀ ਦੇ ਵਿੱਚ ਕਦੇ ਹੋ ਜਾਂਦਾ ਸੀ ਵੀ ਪਾਣੀ ਪਿੰਡ 'ਚ ਜਿਵੇਂ ਪਾਣੀ ਹੈਂਡ ਪੰਪ ਦਾ ਅਸੀਂ ਵਰਤਦੇ ਹਾਂ, ਉਹ ਕਦੇ ਕੋਈ ਗਲਤ ਪੈ ਜਾਂਦਾ ਹੈ ਨਾ। ਅਤੇ ਪਰ ਹੁਣ ਸਾਨੂੰ ਸਾ ਅਸੀਂ ਫਿਰ ਉੱਥੋਂ ਲੁਧਿਆਣੇ ਤੋਂ ਟੈਸਟ ਕਰਵਾਇਆ ਵੀ ਸਾਡਾ ਕਾਰਨ ਕੀ ਆ, ਖਰਾਬ ਕਿਉਂ ਹੁੰਦਾ। ਫਿਰ ਉਹਨਾਂ ਨੇ ਦੱਸਿਆ ਵੀ ਤੁਹਾਡਾ ਜਿਹੜਾ ਥੱਲੇ ਦਾ ਪਾਣੀ ਇਹਦੇ 'ਚ ਨੁਕਸ ਆ। ਹੁਣ ਅਸੀਂ ਨਹਿਰ ਦੇ ਨਾਲ ਬੋਰ ਕਰਕੇ ਲਿਆਂਦਾ ਜੀ ਮਿੱਠਾ ਪਾਣੀ, ਹੁਣ ਉਹ ਪਾਣੀ ਵਰਤਦੇ ਹਾਂ, ਹੁਣ ਸਾਨੂੰ ਕਦੇ ਸ਼ਿਕਾਇਤ ਨਹੀਂ ਆਈ।
ਮਾਰਕੀਟ ਵਾਸਤੇ ਤਾਂ ਵੀਰ ਜੀ ਸਾਨੂੰ ਬਹੁਤ ਜ਼ਿਆਦਾ ਵੀ ਦਿੱਕਤਾਂ ਵੀ ਆਈਆਂ।
ਹਾਂਜੀ।
ਤੇ ਵੀ ਵੀ ਹੁਣ ਸ਼ਹਿਰ ਦੁਕਾਨਾਂ 'ਤੇ ਵੀ ਰੱਖਿਆ ਈਦਾ ਜੀ, ਜਿਵੇਂ ਰਿਸ਼ਤੇਦਾਰਾਂ ਨੂੰ ਵੀ ਪੇਟੀਆਂ ਦੇ ਦਈਦੀਆਂ ਜੀ, ਅਤੇ ਜਿਵੇਂ ਛਬੀਲਾਂ ਵਾਸਤੇ ਮੰਗਦੇ ਆ ਵੀ ਉਹਨਾਂ ਨੂੰ ਵੀ ਅਸੀਂ ਪੇਟੀਆਂ ਦਿੰਦੇ ਹਾਂ ਜੀ।
ਕਿਵੇਂ ਕਰਦੇ ਹੋ ਮਾਰਕੀਟ? ਹਾਂਜੀ।
ਉਸ ਤੋਂ ਵੀ ਘੱਟ ਰੇਟ 'ਤੇ ਦਿੰਦੇ ਹਾਂ, ਬਹੁਤ ਘੱਟ ਰੇਟ 'ਤੇ, ਸਾਡੇ ਲਿਖ ਕੇ ਵੀ ਪਾਇਆ ਵਿਆ, ਅਸੀਂ ਸਟੇਟਸ ਵਗੈਰਾ ਪਾਉਂਦੇ ਹਾਂ।
ਹਾਂਜੀ।
ਅਤੇ ਉਹ ਤਾਂ ਅਸੀਂ ਜਿਵੇਂ ਸ਼ਰਬਤ ਦੀ ਬੋਤਲ ਆ ਡੇਢ ਸੌ ਦੀ ਸੇਲ ਕਰਦੇ ਹਾਂ, ਅਤੇ ਛਬੀਲਾਂ ਲਈ ਅਸੀਂ ਸੌ ਰੁਪਏ ਦੀ ਦਿੰਦੇ ਹਾਂ।
ਛਬੀਲਾਂ ਲਈ ਜਿਵੇਂ ਕਿਸੇ ਨੇ ਇਕੱਠਾ ਲੈਣਾ ਜ਼ਿਆਦਾ, ਦੁਕਾਨਦਾਰ ਨੇ ਵੀ ਲੈਣਾ, ਤਾਂ ਅਸੀਂ ਉਹਨੂੰ ਇਸੇ ਰੇਟ 'ਤੇ ਦਿੰਦੇ ਹਾਂ, ਘੱਟ ਰੇਟ 'ਤੇ।
ਹਾਂਜੀ। ਠੀਕ।
ਜੀ ਆਮਦਨ ਤਾਂ ਸੇਲ ਦੇ ਹਿਸਾਬ ਨਾਲ ਹੀ ਹੈ। ਜਿਵੇਂ ਹੁਣ ਗਰਮੀ ਜ਼ਿਆਦਾ ਪੈਂਦੀ ਆ, ਹੁਣ ਇਸ ਮਹੀਨੇ ਵੀ ਜਿਵੇਂ ਚੰਗੀ ਸੇਲ ਹੋਈ ਹੈ, ਇਸ ਮਹੀਨੇ ਜਿਵੇਂ ਤੀਹ ਪੈਂਤੀ ਹਜ਼ਾਰ ਦੀ ਸਾਨੂੰ ਹੋ ਜਾਂਦੀ ਹੈ ਇੱਕ ਮਹੀਨੇ ਵਿੱਚ। ਦੋ ਤਿੰਨ ਮਹੀਨੇ ਗਰਮੀਆਂ ਦੇ ਚੰਗੀ ਸੇਲ ਹੁੰਦੀ ਆ, ਅਤੇ ਬਾਕੀ ਸਮਾਂ ਫਿਰ ਬਸ ਜਿਹੜਾ ਵੱਧ ਜਾਂਦਾ ਉਹ ਖਰਾਬ ਵੀ ਹੁੰਦਾ ਜੀ, ਇਹਦੇ 'ਚ ਘਾਟਾ ਵੀ ਪੈ ਜਾਂਦਾ।
ਹਾਂਜੀ। ਜੀ। ਅੱਛਾ।
ਹਜੇ ਤੱਕ ਸਾਨੂੰ ਕੋਈ ਜ਼ਿਆਦਾ ਪ੍ਰੋਫਿਟ ਨਹੀਂ ਮਿਲ ਰਿਹਾ। ਨਹੀਂ, ਸਿੱਖ ਵੀ ਰਹੇ ਹਾਂ ਅਤੇ ਥੋੜ੍ਹਾ ਜਿਹਾ ਅਸੀਂ ਇਹ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ 'ਚ ਜਾਣ ਪਹਿਚਾਣ ਹੋਵੇ, ਸਾਡੇ ਤੋਂ ਮੰਗਣ ਹੈ ਨਾ, ਡਿਮਾਂਡ ਕਰਨ,
ਹਾਂਜੀ।
ਹੂੰ।
ਫਿਰ ਹੀ ਬਣਾਉਣ 'ਚ ਫਾਇਦਾ। ਫਿਰ ਅਸੀਂ ਬਣਾ ਬਣਾ ਕੇ ਵੀ ਪਹਿਲਾਂ ਬਹੁਤ ਵੇਖ ਲਿਆ, ਫਿਰ ਸਾਡਾ ਬਾਹਲਾ ਬੇਕਾਰ ਹੁੰਦਾ ਸੀ। ਹੁਣ ਅਸੀਂ ਉਹਨਾਂ ਕੁ ਬਣਾਉਂਦੇ ਹਾਂ ਆਰਡਰ 'ਤੇ, ਜਿੰਨਾ ਕੁ ਸਾਨੂੰ ਆਰਡਰ ਆਉਂਦਾ ਉਹਨਾਂ ਕੁ ਤਿਆਰ ਕਰਦੇ ਹਾਂ।
ਜਿਵੇਂ
ਜੀਵਿਕਾ ਵਾਲਿਆਂ ਨੇ ਸਾਨੂੰ ਆਖਿਆ ਜੀ, ਹੁਣ ਸਾਨੂੰ ਨੱਬੇ ਹਜ਼ਾਰ ਦੀ ਗ੍ਰਾਂਟ ਉਹਨਾਂ ਨੇ ਦਿੱਤੀ ਹੈ ਜੀ, ਹਜੇ ਤੱਕ ਅਸੀਂ ਲੈ ਕੇ ਆਉਣੀ ਹੈ ਅਤੇ ਪਰ ਸਾਨੂੰ ਦਵਾ ਤੀ ਉਹਨਾਂ ਨੇ।
ਹਾਂਜੀ। ਹਾਂਜੀ। ਅੱਛਾ ਜੀ।
ਜਿਵੇਂ ਅਸੀਂ ਬੋਤਲਾਂ ਬਣਵਾਉਣੀਆਂ ਜਾਂ ਇਹਨਾਂ ਦੇ ਰੈਪਰ ਬਣਵਾਉਣੇ, ਉਹ ਸਾਰਾ ਖਰਚਾ ਅਸੀਂ ਆਪ ਹੀ ਪਾਉਂਦੇ ਸੀ ਕੋਲੋਂ, ਚਾਰੇ ਜਾਣੇ ਵੰਡ ਕੇ।
ਹਾਂਜੀ।
ਮੇਨ ਅਸੀਂ ਚਾਰ ਹੀ ਮੈਂਬਰ ਹਾਂ ਜਿਹੜਾ ਖਰਚਾ ਕਰਦੇ ਹਾਂ।
ਠੀਕ ਹੈ।
ਪੇਪਰਾਂ 'ਚ ਸਾਡੇ ਦਸ ਮੈਂਬਰ ਆ।
ਓਕੇ।
ਹਾਂਜੀ, ਅਸੀਂ ਹਰ ਥਾਂ ਪ੍ਰੋਵਾਈਡ ਕਰਾਵਾਂਗੇ ਜਿੱਥੇ ਵੀ ਕੋਈ ਸਾਡੇ ਤੋਂ ਮੰਗੂਗਾ, ਚਾਹੇ ਅਸੀਂ ਬੱਸ 'ਤੇ ਰੱਖ ਕੇ ਭੇਜੀਏ, ਚਾਹੇ ਅਸੀਂ ਆਪਦਾ ਬੰਦਾ ਭੇਜੀਏ, ਜਿੱਥੇ ਕਿਤੇ ਛਬੀਲਾਂ ਵਾਸਤੇ ਸਾਡੇ ਤੋਂ ਮੰਗਦੇ ਅਸੀਂ ਭੇਜਦੇ ਵੀ ਹਾਂ ਉੱਥੇ।
ਹਾਂਜੀ। ਹਾਂਜੀ।
ਅਤੇ ਸ਼ਹਿਰ ਵਿੱਚ ਵੀ ਸਾਡੇ ਇੱਕ ਦੋ ਦੁਕਾਨਾਂ ਹੈਗੀਆਂ ਜਿਨ੍ਹਾਂ ਤੋਂ ਮਿਲਦਾ।
ਜੀ। ਉਹਨਾਂ ਦੇ ਨਾਮ ਦੱਸ ਦਿਓ ਜੀ, ਕਿਹੜੇ ਕਿਹੜੇ ਸ਼ਹਿਰ 'ਚ ਹੈਗੇ?
ਅਤੇ ਇੱਕ ਤਾਂ ਹੈਗਾ ਜੀ ਆਪਣੇ ਬੱਸ ਸਟ ਸ੍ਰੀ ਮੁਕਤਸਰ ਸਾਹਿਬ ਬੱਸ ਸਟੈਂਡ ਦੇ ਕੋਲੇ ਸੱਪਾਂ ਵਾਲੇ ਅਕਾਲਗੜ੍ਹ ਦੇ ਸੱਪਾਂ ਸੱਪ ਲੜੇ ਦੀ ਦਵਾਈ ਦਿੰਦੇ ਆ, ਸੱਪਾਂ ਵਾਲੇ ਹੀ ਵੱਜਦੇ ਆ, ਉਹਨਾਂ ਦੀ ਦੁਕਾਨ 'ਤੇ ਵੀ ਰੱਖਿਆ ਜਾਂਦਾ।
ਹਾਂਜੀ। ਹਾਂਜੀ।
ਆੜ੍ਹਤ ਦੀ ਦੁਕਾਨ।
ਇੱਕ ਸਾਡੇ ਆੜ੍ਹਤ ਦੀ ਦੁਕਾਨ ਆ ਜੀ ਆਪਦੀ, ਉਹਦੇ ਤੋਂ ਵੀ ਮਿਲਦਾ,
ਹਾਂਜੀ।
ਇੱਕ ਸੌ ਅੱਸੀ ਨੰਬਰ।
ਇੱਕ ਸੌ ਅੱਸੀ ਨੰਬਰ ਤੋਂ ਮੰ ਦਾਣਾ
ਦਾਣਾ ਮੰਡੀ।
ਹਾਂਜੀ।
ਮੰਡੀ 'ਚ। ਹਾਂਜੀ, ਕਹਿੰਦੇ ਵੀ ਰਲ ਮਿਲ ਕੇ ਆਪਦਾ ਗਰੁੱਪ ਬਣਾਓ, ਗਰੁੱਪ ਬਣਾ ਕੇ ਪਹਿਲਾਂ ਟ੍ਰੇਨਿੰਗ ਲਓ, ਟ੍ਰੇਨਿੰਗ ਲੈ ਕੇ ਫਿਰ ਇਹ ਕੰਮ ਸ਼ੁਰੂ ਕਰੋ।
ਜੀ।
ਸੰਘਰਸ਼ ਤਾਂ ਬਹੁਤ ਹੈ ਇਹਦੇ ਵਿੱਚ ਜੀ, ਵੀ ਇਕੱਲਾ ਜਾਣਾ ਤਾਂ ਕੁਛ ਨਹੀਂ ਕਰ ਸਕਦਾ।
ਹਾਂਜੀ।
ਜੇ ਕੋਈ ਇਕੱਲੀ ਬੀਬੀ ਸਾਡੇ 'ਚੋਂ ਵੀ ਕਹੇ ਵੀ ਮੈਂ ਇਕੱਲੀ ਕਰ ਦੂੰਗੀ ਤਿਆਰ, ਇਹ ਗੱਲ ਗਲਤ ਆ। ਗਰੁੱਪ ਪਹਿਲਾਂ ਬਣਾਉਣਾ ਪਊਗਾ, ਸਹਿਮਤ ਹੋਣਾ ਪਊਗਾ ਦੋ ਚਾਰ ਬੀਬੀਆਂ ਹੋਰਾਂ ਦੇ ਨਾਲ, ਅਤੇ ਫੇਰ ਕਰ ਸਕਦੀਆਂ ਜੀ ਇਹ ਕੰਮ।
ਹਾਂਜੀ। ਜੀ।
ਦੇ ਵਿੱਚ ਮੁਸ਼ਕਲਾਂ ਤਾਂ ਬਹੁਤ ਆਉਂਦੀਆਂ ਜੀ।
ਪਰ ਅਸੀਂ ਇਹ ਆਨੇ ਹਾਂ ਵੀ ਚੰਗੀ ਚੀਜ਼ ਲਓ, ਬਿਨਾਂ ਮਿਲਾਵਟ ਤੋਂ,
ਹੂੰ। ਹਾਂਜੀ।
ਵੀ ਸ਼ਹਿਰੀ ਵਾਲੀ ਚੀਜ਼ਾਂ ਤੋਂ ਬਚੋ।
ਬੱਚਿਆਂ ਲਈ ਤਾਂ ਇਹ ਖਾਸ ਸਿਹਤ ਦਾ ਖਿਆਲ ਰੱਖ ਕੇ ਬੱਚਿਆਂ ਦੇ ਵਾਸਤੇ ਫੇਰ ਤਿਆਰ ਕੀਤਾ ਗਿਆ।
ਬਹੁਤ।
ਅਸੀਂ ਇਹ ਵੀ ਸੋਚਦੇ ਹਾਂ ਵੀ ਕਿਸੇ ਨੂੰ ਖਰਾਬ ਕਿਉਂ ਕਰਕੇ, ਬਿਮਾਰੀਆਂ ਤੋਂ ਬਚਾਉਣ ਵਾਸਤੇ ਤਾਂ ਆਪਾਂ ਇਹ ਚੀਜ਼ ਤਿਆਰ ਕਰਦੇ ਹਾਂ। ਅਤੇ ਸਾਨੂੰ ਜਿਵੇਂ ਸਿਖਾਇਆ ਗਿਆ ਸੀ, ਮੈਡਮ ਨੇ ਵੀ ਸਾਨੂੰ ਜਿਵੇਂ ਦੱਸਿਆ ਸੀ ਵੀ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮਿਲਾਵਟ ਨਹੀਂ ਕਰਨੀ, ਲੋਕਾਂ ਦੀ ਸਿਹਤ ਨਾਲ ਖਿਲਵਾੜ ਨਹੀਂ ਕਰਨਾ ਆਪਾਂ, ਅਤੇ ਅਸੀਂ ਬਿਲਕੁਲ ਸ਼ੁੱਧ ਬਣਾਉਂਦੇ ਹਾਂ।
ਹਾਂਜੀ।
ਸਾਨੂੰ ਪ੍ਰੋਫਿਟ ਚਾਹੇ ਘੱਟ ਹੋ ਜੇ, ਅਸੀਂ ਆਪਦਾ ਇਹ ਨਹੀਂ ਛੱਡਾਂਗੇ ਪਰਨ ਵੀ ਅਸੀਂ ਕਿਸੇ ਨੂੰ ਗਲਤ ਚੀਜ਼ ਨਹੀਂ ਦੇਣੀ। ਰੇਟ ਚਾਹੇ ਸਾਨੂੰ ਪੂਰਾ ਮਿਲੇ ਚਾਹੇ ਨਾ ਮਿਲੇ, ਘੱਟ ਰੇਟ 'ਤੇ ਅਸੀਂ ਵੇਚਣਾ ਨਹੀਂ, ਜਮਾਂ ਐਵੇਂ ਸਿੱਟਣਾ ਨਹੀਂ। ਹੁਣ ਸਾਨੂੰ ਕਈ ਲੋਕ ਆ ਕੇ ਕਹਿੰਦੇ ਆ ਵੀ ਬਾਜ਼ਾਰ 'ਚ ਤਾਂ ਜੀ ਸ਼ਰਬਤ ਦੀ ਬੋਤਲ ਪੰਜਾਹ ਰੁਪਏ ਦੀ ਮਿਲੀ ਜਾਂਦੀ ਆ, ਪਰ ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਅੱਸੀ ਰੁਪਏ ਦੀ ਤਾਂ ਖੁਦ ਆਪ ਤਿਆਰ ਹੁੰ ਪੈਂਦੀ ਆ ਵੀ ਬਿਨਾਂ ਲੇਬਰ ਤੋਂ।
ਹਾਂਜੀ।
ਅਤੇ ਉਹ ਪੰਜਾਹ ਵਾਲੀ ਕਿਸ ਤਰ੍ਹਾਂ ਵੇਚਦੇ ਆ, ਵੀ ਸਾਨੂੰ ਇਹ ਟੈਨਸ਼ਨ ਦੀ ਗੱਲ ਆ, ਸੋਚਣ 'ਤੇ ਮਜਬੂਰ ਕਰ ਦਿੰਦੀ ਵੀ ਉਹ ਕੀ ਚੀਜ਼ ਪਾਉਂਦੇ ਆ ਇਹੋ ਜਿਹੀ ਪੰਜਾਹ 'ਚ ਬੋਤਲ ਤਿਆਰ ਕਰਦੇ ਆ। ਜਿਹੜੀ ਦੁਕਾਨਾਂ 'ਤੇ ਪੰਜਾਹ ਦੀ ਵਿਕਦੀ ਹੈ, ਫਿਰ ਉਹ ਫੈਕਟਰੀ 'ਚ ਤਾਂ ਬਹੁਤ ਘੱਟ ਰੇਟ 'ਤੇ ਨਿਕਲਦੀ ਹੋਊਗੀ। ਹਾਂਜੀ ਹਾਂਜੀ, ਤਿੰਨ ਦਿਨ ਦਾ ਪ੍ਰੋਸੈਸ ਆ ਜੀ। ਹਰ ਇੱਕ ਪ੍ਰੋਡਕਟ ਨੂੰ ਤਿੰਨ ਦਿਨਾਂ 'ਚ ਤਿਆਰ ਕਰਦੇ ਹਾਂ, ਤਿੰਨ ਤੀਜੇ ਦਿਨ ਅਸੀਂ ਬੋਤਲ 'ਚ ਪੈਕ ਕਰਦੇ ਹਾਂ। ਇੱਕ ਦਿਨ ਪਹਿਲਾਂ ਜਿਵੇਂ ਬ- ਪੱਤੀਆਂ ਗੁਲਾਬ ਦੀਆਂ ਭਿਉਂ ਕੇ ਰੱਖਦੇ ਹਾਂ, ਅਗਲੇ ਦਿਨ ਇਹਨਾਂ ਨੂੰ ਨਿਚੋੜ ਕੇ ਇਹਨਾਂ ਦਾ ਅਰਕ ਕੱਢਦੇ ਹਾਂ, ਫਿਰ ਉਹਨੂੰ ਤਿਆਰ ਕਰਦੇ ਹਾਂ। ਤੀਜੇ ਦਿਨ ਉਹ ਠਰ ਜਾਂਦਾ ਜਦੋਂ, ਫਿਰ ਉਹਨੂੰ ਪੈਕ ਕਰਦੇ ਹਾਂ।